ਸਟਾਰ ਲੋਕ ਕਹਿੰਦੇ ਨੇ ਕਿ ਬੱਚਿਆਂ ਦਾ ਦਿਮਾਗ ਸਾਫ ਸਲੇਟ ਦੀ ਤਰ੍ਹਾਂ ਹੁੰਦਾ ਹੈ ਜਿਸ ਉੱਤੇ ਕੁਝ ਵੀ ਉਕਰਿਆ ਜਾ ਸਕਦਾ ਹੈ ਪਰੰਤੂ ਪ੍ਰਾਈਵੇਟ ਸਕੂਲ ਇਸ ਉੱਤੇ ਉਕਰਣ ਦੀ ਬਜਾਏ ਇਸ ਨੂੰ ਸਾਫ ਸੁਥਰਾ ਹੀ 10ਵੀਂ ਤੱਕ ਰਹਿਣ ਦਿੰਦੇ ਹਨ ਡੰਡੀ ਹਰ ਸਕੂਲ ਵਿੱਚ ਪੰਜਾਬੀ ਹਿੰਦੀ ਅਤੇ ਅੰਗਰੇਜ਼ੀ ਪੜ੍ਹਾਈ ਜਾਂਦੀ ਹੈ ਡੰਡੀ ਇਸ ਕਰਕੇ ਕੋਈ ਵੀ ਸਕੂਲ ਅੰਗਰੇਜ਼ੀ ਮਾਧਿਅਮ ਨਹੀਂ ਹੋ ਸਕਦਾ ਕਿਉਂਕਿ ਤਿੰਨੇ ਭਾਸ਼ਾਵਾਂ ਸਿੱਖਣੀਆਂ ਬਹੁਤ ਜ਼ਰੂਰੀ ਹਨ ਅਤੇ ਸਕੂਲਾਂ ਨੂੰ ਸਭ ਤੋਂ ਜ਼ਿਆਦਾ ਮਾਂ ਬੋਲੀ ਨੂੰ ਪਹਿਲ ਦੇਣੀ ਚਾਹੀਦੀ ਹੈ ਡੰਡੀ ਜੇਕਰ ਕੋਈ ਵਿਅਕਤੀ ਇੱਕ ਭਾਸ਼ਾ ਮਾਂ ਬੋਲੀ ਸਿੱਖ ਲੈਂਦਾ ਹੈ ਤਾਂ ਉਹ ਦੂਸਰੀਆਂ ਭਾਸ਼ਾਵਾਂ ਵੀ ਆਸਾਨੀ ਨਾਲ ਸਿੱਖ ਸਕਦਾ ਹੈ ਅਤੇ ਆਪਣੇ ਅੰਦਰ ਇੱਕ ਵਿਸ਼ਵਾਸ ਪੈਦਾ ਹੋ ਸਕਦਾ ਹੈ ਪਰੰਤੂ ਜਦੋਂ ਉਸ ਨੂੰ ਅੰਗਰੇਜ਼ੀ ਪੜਨ ਉੱਤੇ ਜ਼ੋਰ ਦਿੱਤਾ ਜਾਂਦਾ ਹੈ ਤਾਂ ਉਸ ਵਿੱਚ ਆਤਮ ਵਿਸ਼ਵਾਸ ਦੀ ਕਮੀ ਦੇਖਣ ਨੂੰ ਮਿਲਦੀ ਹੈ ਡੰਡੀ ਮਾਪੇ ਨੂੰ ਚਾਹੀਦਾ ਹੈ ਕਿ ਜੇਕਰ ਅਸੀਂ ਜ਼ਿਆਦਾ ਫਿਸਾਂ ਦੇ ਰਹੇ ਹਾਂ ਤਾਂ ਸਾਨੂੰ ਉਥੋਂ ਜ਼ਿਆਦਾ ਤੋਂ ਜ਼ਿਆਦਾ ਗਤੀਵਿਧੀਆਂ ਦੀ ਇੱਛਾ ਰੱਖਣੀ ਚਾਹੀਦੀ ਹੈ ਅਤੇ ਬੱਚਿਆਂ ਦੀ ਖੇਡ-ਕੁੱਦ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਸਕੂਲ ਜਾ ਕੇ ਪੁੱਛਣਾ ਚਾਹੀਦਾ ਹੈ ਕਿ ਸਾਡੇ ਬੱਚੇ ਨੂੰ ਟਿਊਸ਼ਨ ਦੀ ਕਿਉਂ ਲੋੜ ਹੈ? ਪ੍ਰਸ਼ੰਚਨ ਪ੍ਰਾਈਵੇਟ ਸਕੂਲਾਂ ਦੀ ਬਹੁਤ ਵੱਡੀ ਤਰਾਸਦੀ ਹੈ ਕਿ ਇੱਥੇ ਨਾ ਤਾਂ ਬੱਚਾ ਪੰਜਾਬੀ ਚੰਗੀ ਤਰ੍ਹਾਂ ਪੜ੍ਹ ਪੜਹਾ ਹੈ ਸਟਾਰਟ ਨਾ ਹੀ ਅੰਗਰੇਜ਼ੀ ਅਤੇ ਨਾ ਹਿੰਦੀ ਡੰਡੀ ਬੱਚਾ 10ਵੀਂ ਤੋਂ ਬਾਅਦ ਅੱਧ ਪੱਕਿਆ ਅਤੇ ਤਿੰਨਾ ਭਾਸ਼ਾਵਾਂ ਤੋਂ ਸਖਣਾ ਬਾਹਰ ਨਿਕਲਦਾ ਹੈ ਅਤੇ ਉਹ ਸਮਾਜਿਕ ਤਾਰ ਉਤੇ ਕਿਸੇ ਵੀ ਭਾਸ਼ਾ ਦਾ ਚੰਗੀ ਤਰ੍ਹਾਂ ਸਾਹਮਣਾ ਨਹੀਂ ਕਰ ਪਾਉਂਦੇ ਡੰਡੀ ਇਟਾਲੀਅਨ ਲੋਕ ਇਟਾਲੀਅਨ ਭਾਸ਼ਾ ਵਿੱਚ ਸਿਖਾਉਂਦੇ ਹਨ ਜਾਪਾਨੀ ਲੋਕ ਜਾਪਾਨੀ ਭਾਸ਼ਾ ਵਿੱਚ ਸਿਖਾਉਂਦੇ ਹਨ ਅਤੇ ਚੀਨੀ ਲੋਕ ਚੀਨੀ ਭਾਸ਼ਾ ਵਿੱਚ ਹੀ ਬੱਚਿਆਂ ਨੂੰ ਗਿਆਨ ਵੰਡਦੇ ਹਨ ਡੰਡੀ ਇੱਕ ਆਪਣਾ ਹੀ ਦੇਸ਼ ਹੈ ਜਿੱਥੇ ਆਪਾਂ ਦੂਸਰਿਆਂ ਦੀ ਮਾਂ ਬੋਲੀ ਦੀ ਵਰਤੋਂ ਕਰਦੇ ਹਾਂ ਅਤੇ ਬੱਚਿਆਂ ਨੂੰ ਦਿਮਾਗੀ ਤੌਰ ਉੱਤੇ ਅਪਾਹਜ ਬਣਾ ਦਿੰਦੇ ਹਾਂ ਡੰਡੀ ਬੱਚੇ ਦੇ ਮਾਂ ਬਾਪ ਸਕੂਲ ਜਾ ਕੇ ਕਿਸੇ ਵੀ ਅਧਿਆਪਕ ਪ੍ਰਿੰਸੀਪਲ ਨੂੰ ਕੋਈ ਵੀ ਪ੍ਰਸ਼ਨ ਨਹੀਂ ਕਰਦੇ ਡੰਡੀ ਡਰ ਇਹ ਹੈ ਕਿ ਕਿਤੇ ਬੱਚੇ ਨਾਲ ਇਹ ਗਲਤ ਨਾ ਕਰਨ ਉਸ ਦੇ ਅੰਕ ਨਾ ਕੱਟ ਲੈਣ ਡੰਡੀ ਕੇਰਲ ਵਿੱਚ ਮਾਪੇ ਸਕੂਲ ਜਾ ਕੇ ਟੀਚਰ ਨਾਲ ਗੱਲਬਾਤ ਕਰਦੇ ਹਨ ਅਤੇ ਬੱਚਿਆਂ ਨੂੰ ਪੜਾਉਣ ਦੇ ਤਰੀਕੇ ਸੰਬੰਧੀ ਜਾਣਕਾਰੀ ਲੈਂਦੇ ਹਨ ਡੰਡੀ ਇੱਕ ਪੰਜਾਬ ਹੈ ਜਿੱਥੇ ਅਸੀਂ ਪੈਸੇ ਵੀ ਦੇ ਰਹੇ ਹਾਂ ਅਤੇ ਸਕੂਲ ਜਾ ਕੇ ਬੱਚਿਆਂ ਬਾਰੇ ਪੁੱਛਦੇ ਵੀ ਨਹੀਂ ਡੰਡੀ ਪ੍ਰਾਈਵੇਟ ਸਕੂਲਾਂ ਦੇ ਟੀਚਰ ਪਹਿਲੀ ਕਲਾਸ ਦੇ ਬੱਚਿਆਂ ਤੋਂ ਹੀ ਫੀਸਾਂ ਦੀ ਮੰਗ ਕਰ ਰਹੇ ਹਨ ਜਿਸ ਕਾਰਨ ਬੱਚੇ ਮਾਨਸਿਕ ਤੌਰ ਉਤੇ ਪਰੇਸ਼ਾਨ ਹੋ ਜਾਂਦੇ ਹਨ ਡੰਡੀ